ਜਾ ਰਹੇ ਹੋ ਕਿਤੇ ਕਿਤੇ ਕਿਤਾ ਜਾ ਰਹੇ ਜਿਹੜੇ ਔਰ ਕੀ ਕੀ ਚੱ ਰਹੀ ਹੁੰਦੀ ਹੈ ਹਾਂਜੀ ਜਿਹੜਾ ਸਾਡਾ ਪੰਜਾਬ ਸਰਕਾਰ ਵੱਲੋਂ ਇੱਕ ਯੁੱਧ ਨਸ਼ਿਆ ਵਿਰੋਧੀ ਮਹਿੰਮ ਚੱਲ ਰਹੀ ਹੈ ਉਹਦੇ ਤਹਿਤ ਹੀ ਬਠਿੰਡਾ ਪੁਲਿਸ ਵੱਲੋਂ ਅੱਜ ਬੀੜ ਤਲਾਬ ਜਿਹੜੀ ਬਸਤੀ ਹੈ ਉਹ ਸਾਡਾ ਡਰਗ ਹੌਟਸਪੌਟ ਵੀ ਹੈਗਾ ਜ਼ਿਲ੍ਹੇ ਦਾ ਉੱਥੇ ਅੱਜ ਅਸੀਂ अर्ਲੀ ਮਾਰਨਿੰਗ ਤੋਂ ਕੋਆਰਡੀਨੇਟ ਸਰਚ ਆਪਰੇਸ਼ਨ ਚਲਾ ਰਹੇ ਹਾਂ ਜਿਹਦੇ ਵਿੱਚ ਮੇਰੇ ਨਾਲ ਐਸਪੀ ਸਿਟੀ ਨਿਰਿੰਦਰ ਐਸਪੀਡੀ ਜਸਨੀਤ ਸਹਿਵਾਨ ਡੀਐਸਪੀ ਰੂਰਲ ਹਰਜੀਤ ਡੀਐਸਪੀ ਸਿਟੀ 1 ਸੰਦੀਪ ਡੀਐਸਪੀ ਸਪੈਸ਼ਲ ਕ੍ਰਾਈਮ ਕਰਮਜੀਤ ਤੇ ਸਾਡੇ ਨਾਲ ਲੋਕਲ ਐਸਐਚਓ ਸਦਰ ਤੇ ਵੱਖ-ਵੱਖ ਥਾਣਿਆਂ ਦੇ ਐਸਐਚਓ ਦੇ ਨਾਲ ਕਰੀਬਨ 200 ਜਿਹੜੀ ਸਾਡੀ ਫੋਰਸ ਹੈ ਅਸੀਂ ਸਾਰਿਆਂ ਨੇ ਇੱਥੇ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਜਿਸ ਦੇ ਚ ਸਾਨੂੰ ਜਿਹੜੇ ਵੀ ਨਸ਼ਾ ਵੇਚਣ ਵਾਲੇ ਆ ਜੋ ਵੀ ਸ਼ੱਕੀ ਵਿਅਕਤੀ ਹੈ ਉਹਨਾਂ ਤੇ ਸਰਚ ਕੀਤੀ ਗਈ ਹੈ ਤੇ ਜੋ ਵੀ ਇਸ ਕੋਆਰਡੀਨੇਟ ਸਰਚ ਆਪਰੇਸ਼ਨ ਦੇ ਰਿਜ਼ਲਟਸ ਆਣਗੇ ਉਹ ਤੁਹਾਨੂੰ ਅਤੀ ਸ਼ਾਮ ਨੂੰ ਦੱਸਾਂਗੇ ਔਰ ਇਹ ਬੜੀ ਜਿਹੜੀ ਸਰਕਾਰ ਦੀ ਸਟ੍ਰਿਕਟ ਹਦਾਇਤਾਂ ਹੈ ਉਹਦੀ ਪਾਲਣਾ ਦੇ ਤਹਿਤ ਇਹ ਆਪਰੇਸ਼ਨ ਕੀਤਾ ਗਿਆ ਹੈ ਕਿੰਨੇ ਵੀ ਤੋਂ ਕਿੰਨੇ ਤੱਕ ਜੀ ਅੱਜ ਅਰਾਊਂਡ 7 ਵਜੇ ਤੋਂ ਪਹਿਲਾਂ ਪਹਿਲਾਂ ਸ਼ੁਰੂ ਕੀਤਾ ਗਿਆ ਸੀ ਤੇ ਹੁਣ ਵੀ ਸਾਡਾ ਆਪਰੇਸ਼ਨ ਆਨ ਗoing ਹੈ ਥੈਂਕ ਯੂ ਫਿਲਹਾਲ ਜੀ ਅਸੀਂ ਇੱਥੇ ਕਰ ਰਹੇ ਹਾਂ ਤੇ ਬਾਕੀ ਜੇ ਕੋਈ ਹੋਰ ਅੱਜ ਪਲਾਨ ਕਰਾਂਗੇ ਤਾਂ ਤੁਹਾਨੂੰ ਦੱਸ ਦਿੱਤਾ ਜਾਵੇਗਾ ਥੈਂਕ ਯੂ ਜਾ ਰਹੇ ਹਨ ਕਿੱਥੇ ਕਿੱਥੇ ਕੀਤਾ ਜਾ ਰਿਹਾ ਜਿਹੜੇ ਵੀ ਔਰ ਕੀ ਕੀ ਚੱ ਰਹੀ ਹੁੰਦੀ ਹੈ ਹਾਂਜੀ ਜਿਹੜਾ ਸਾਡਾ ਪੰਜਾਬ ਸਰਕਾਰ ਵੱਲੋਂ ਇੱਕ ਯੁੱਧ ਨਸ਼ਿਆ ਵਿਰੋਧੀ ਮਹਿੰਮ ਚੱਲ ਰਹੀ ਹੈ ਉਹਦੇ ਤਹਿਤ ਹੀ ਬਠਿੰਡਾ ਪੁਲਿਸ ਵੱਲੋਂ ਅੱਜ ਬੀੜ ਤਲਾਬ ਜਿਹੜੀ ਬਸਤੀ ਹੈ ਉਹ ਸਾਡਾ ਡਰਗ ਹੌਟਸਪੌਟ ਵੀ ਹੈਗਾ ਜ਼ਿਲ੍ਹੇ ਦਾ ਉੱਥੇ ਅੱਜ ਅਸੀਂ अर्ਲੀ ਮਾਰਨਿੰਗ ਤੋਂ ਕੋਆਰਡੀਨੇਟ ਸਰਚ ਆਪਰੇਸ਼ਨ ਚਲਾ ਰਹੇ ਹਾਂ ਜਿਹਦੇ ਵਿੱਚ ਮੇਰੇ ਨਾਲ ਐਸਪੀ ਸਿਟੀ ਨਰਿੰਦਰ ਐਸਪੀਡੀ ਜਸਨੀਤ ਸਹਿਵਾਲ ਡੀਐਸਪੀ ਰੂਰਲ ਹਰਜੀਤ ਡੀਐਸਪੀ ਸਿਟੀ 1 ਸੰਦੀਪ ਡੀਐਸਪੀ ਸਪੈਸ਼ਲ ਕ੍ਰਾਈਮ ਕਰਮਜੀਤ ਤਾਂ ਸਾਡੇ ਨਾਲ ਲੋਕਲ ਐਸਐਚਓ ਸਦਰ ਤੇ ਵੱਖ-ਵੱਖ ਥਾਣਿਆਂ ਦੇ ਐਸਐਚਓ ਦੇ ਨਾਲ ਕਰੀਬਨ 200 ਦੀ ਜਿਹੜੀ ਸਾਡੀ ਫੋਰਸ ਹੈ ਅਸੀਂ ਸਾਰਿਆਂ ਨੇ ਇੱਥੇ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਜ ਜਿਹਦੇ ਚ ਸਾਨੂੰ ਜਿਹੜੇ ਵੀ ਨਸ਼ਾ ਵੇਚਣ ਵਾਲੇ ਆ ਜੋ ਵੀ ਸ਼ੱਕੀ ਵਿਅਕਤੀ ਹੈ ਉਹਨਾਂ ਤੇ ਸਰਚ ਕੀਤੀ ਗਈ ਹੈ ਤੇ ਜੋ ਵੀ ਕੋਆਰਡੀਨੇਟ ਸਰਚ ਆਪਰੇਸ਼ਨ ਦੇ ਰਿਜ਼ਲਟਸ ਆਣਗੇ ਉਹ ਤੁਹਾਨੂੰ ਅਸੀਂ ਸ਼ਾਮ ਨੂੰ ਦੱਸਾਂਗੇ ਔਰ ਇਹ ਬੜੀ ਜਿਹੜੀ ਸਰਕਾਰ ਦੀ ਸਟ੍ਰਿਕਟ ਹਦਾਇਤਾਂ ਹੈ ਉਹਦੀ ਪਾਲਣਾ ਦੇ ਤਹਿਤ ਇਹ ਆਪਰੇਸ਼ਨ ਕੀਤਾ ਗਿਆ ਹੈ ਕਿੱਲੇ ਵੀ ਤੋਂ ਕਿੰਨੇ ਤੱਕ ਜੀ ਅੱਜ ਅਰਾਊਂਡ 7 ਵਜੇ ਤੋਂ ਪਹਿਲਾਂ-ਪਹਿਲਾਂ ਸ਼ੁਰੂ ਕੀਤਾ ਗਿਆ ਸੀ ਤੇ ਹੁਣ ਵੀ ਸਾਡਾ ਆਪਰੇਸ਼ਨ ਆਨ ਗoing ਹੈ ਥੈਂਕ ਯੂ ਫਿਲਹਾਲ ਜੀ ਅਸੀਂ ਇੱਥੇ ਕਰ ਰਹੇ ਹਾਂ ਤੇ ਬਾਕੀ ਜੇ ਕੋਈ ਹੋਰ ਅੱਜ ਪਲਾਨ ਕਰਾਂਗੇ ਤਾਂ ਤੁਹਾਨੂੰ ਦੱਸ ਦਿੱਤਾ ਜਾਵੇਗਾ ਥੈਂਕ ਯੂ